ਨਾ ਭਕਾਈ ਕਰ, ਨਹੀਂ ਹੋਣੀ।
ਚਲੋ ਬਾਈ ਯਾਰ।
ਤੂੰ ਦੇਖ ਲੈ
ਉਹ ਨਹੀਂ ਯਾਰ, ਨਹੀਂ, ਨਹੀਂ, ਬਾਹਲੇ ਪੈਸੇ ਲੱਗੀ ਜਾਂਦੇ, ਬਾਹਲੇ ਲੱਗੀ ਜਾਂਦੇ ਤਾਇਆ, ਬਾਹਲੇ ਲੱਗਦੇ ਆ।
ਕੁੱਤਾ ਜਾਵਾ, ਬਾਹਲੇ ਕਿੱਥੇ ਪਾਵਾਂਗੇ?
ਕੀ ਕਰਦਾ ਤੂੰ, ਕਿੰਨੇ ਦੀ ਕਰਦਾ?
ਤਾਂ ਰਹਿਣ ਦੇ ਯਾਰ। ਕੋਲੇ ਵੀ ਨਹੀਂ ਖੜਦਾ ਮੁੜ ਕੇ ਹੱਥ ਸਾ।
ਇੱਕ ਮਿੰਟ, ਮੈਂ ਤੈਨੂੰ ਹੋਰ ਦੱਸ ਦਿੰਨਾ, ਇੱਕ ਬੇਖੋਲ ਨਹੀਂ, ਖੜ ਜਾ। ਦਲਾਲੀ 1000 ਹੀ ਦੇਵਾਂਗੀ ਇਹਦੇ ਕੋਲ।
ਕਿਉਂ ਭਾਈ, ਕਿੰਨੇ ਦੀ ਦਲਾਲੀ ਦੀ ਗੱਲ ਕੀਤੀ ਆ?
ਹਾਂ, ਦਲਾਲ ਕੀਤੀ ਤੂੰ ਦੋ ਦੀ ਉੱਤੇ ਹੁੰਦੀ ਫੇਰ ਦਿੰਦਾ ਨਹੀਂ 1000।
ਉਹ ਨਹੀਂ, ਤੂੰ ਛੱਡ ਭਰਾ ਜੀ ਡਾਕਟਰੀ, ਤੂੰ ਤਿੰਨ ਨਾ ਮੰਗ ਲਈ ਦੇਤੀ ਤੂੰ ਤਿੰਨ ਨਾ, ਬਸ ਸਹੀ ਯਾਰ।
ਚੱਲ ਹਾਂ, ਰਹਿਣ ਦੇ।
ਹਾਂ ਐਡੀ ਦਾ ਉਹ ਰਹਿਣ ਦੇ ਬਾਈ, ਸਾਨੂੰ ਵੀ ਨਹੀਂ ਇਹ ਜੀ ਗਰਜ। ਤੂੰ ਬਾਗ ਉਹ ਚੱਲ ਜਮਾ ਨਾ ਦੇ ਯਾਰ, ਇਹ ਇਸੇ ਦੇ ਬੈਠੇ ਅਸੀਂ।
ਲੈ ਜਾਣ ਦੇ, ਉਹ ਨਹੀਂ ਦੇਣੀ ਨਹੀਂ ਗਾ। ਰਹਿਣ ਦੇ ਹੁਣ ਕਰ। ਛੇ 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 ਕਹਿ ਦੇ।
ਮੈਂ ਕਹਾਂ ਕੁਛ 55 ਦੀ ਲਾਈਏ, 55 ਦੀ।
65 ਵਾਲਾ ਉਹ ਖੜਾ।
ਤੂੰ ਕੀ ਕਹਿਣਾ ਫਿਰ?
ਹਾਂ, ਨਾ ਹੀ ਆ, ਵਿਕੇ ਨਾ ਵਿਕੇ ਤੂੰ
ਉਹ ਵਿਕੇ ਨਾ ਵਿਕੇ ਤਾਂ ਕਿਉਂ, ਵੇਖ ਤਾਂ ਜਾਣੀ ਆ। ਉਰੇ ਆ। ਹੈਂ
वो चाचा ने बोला तू बेचोगा को बेचोगा?
ਆਪਾਂ ਹੀ ਦੱਸ ਕੰਪਨੀ ਆ।
ਆ ਜਾ ਉਰੇ ਯਾਰ, ਕਿੰਨੇ ਦੀ ਕਹਿਣਾ ਤੂੰ? ਹਾਂ ਨਾ ਯਾਰ, ਜਮਾ ਭਰਾਵਾਂ ਵਾਲੀ ਗੱਲ ਕਰੀਏ।
ਬਾ ਭਰਾਵਾਂ ਵਾਲੀ ਗੱਲ ਹੀ ਕਰੀਏ, ਵੱਛੀ ਹੈ ਬਾਹਲੀ ਚੰਗੀ ਯਾਰ,
ਨਹੀਂ ਆਇਆ ਨਹੀਂ, ਤੂੰ ਬਹੁਤ ਬਹੁਤ ਚੰਗੀ ਆ ਵੱਛੀ, ਵੇਖ ਮਾੜੀ ਤਾਂ ਵੱਛੀ ਆਪਾਂ ਇੱਕ ਵਾਰੀ ਵੀ ਨੀ ਤੈਨੂੰ ਕਹਿੰਦੇ ਯਾਰ। ਯੈਸ ਨੋ ਵਾਲੀ ਗੱਲ ਕਰਦੇ ਵਾ।
ਉਹ ਵੀ ਆਪਣੀ ਸਿੰਗਾਂ ਵਾਲੀ।
चल इसका तो बोल दे।
ਮੈਂ ਬੋਲੇ 75,000 ਰੁਪਏ ਜਸਨ ਹੋਈ ਹੈ।
वो 70 की तो वो बोल रहे कि 70 की बोल रहे वो दूसरे।
ਹੈਂ? ਕੌਣ ਬੋਲ ਰਹਾ? ਕੌਣ ਬੋਲ ਰਹਾ ਬਤਾ?
चलो किया
ਮਤਲਬ ਹੀ ਨਹੀਂ, ਬਾਹਲੀ ਚੰਗੀ ਵੱਛੀ ਹੈ।
ਹੁਣ ਕੀ ਆਣਾ ਤੂੰ? ਹੁਣ ਤੂੰ ਕੀ ਆਣਾ?
ਹੈਂ? ਬਦਨ ਦੱਸੇ ਹੀ ਯਾਰ, ਕੋਈ ਮਾੜਾ ਮੋਟਾ ਤੇਰਾ ਮਾਨ ਤਾਨ ਕਰਦਾ।
60 ਦੀ ਹੁੰਦੀ ਆ?
ਨਹੀਂ ਹੁੰਦੀ, ਉਹ ਤੇਰੇ ਸਾਹਮਣੇ ਖੜਾ।
ਕਿੰਨੇ ਦੀ ਫਿਰ? ਉਹ ਯਾਰ ਬਾਈ ਉਹ ਲੈ ਯਾਰ ਮੇਰੀ ਗੱਲ, ਲਾ ਕੇ ਮੈਂ ਵੀ ਤੈਨੂੰ ਤੁਰ ਜਾਂਦਾ। ਉਹ ਜਾਂਦੇ ਉਹ ਤਾਂ ਲੈ, ਉਹ ਜਾਂਦੇ, ਉਹ ਜਾਂਦੇ।
ਓਏ ਉਹ ਤੜਕੇ ਦਾ ਮੈਨੂੰ ਚੁੰਬੜੇ ਹੀ ਖੜਾ ਗਾਂਗਾ ਮਗਰ, ਉਹ ਫੇਰ ਤਾਂ ਉਹ ਇੱਥੇ ਹੀ ਫਿਰਦਾ ਤੜਕੇ ਦਾ, ਜਾਣ ਦੇ ਆਪਾਂ ਕੀ ਲੈਣਾ।
ਹੁਣ ਕੀ ਆਣਾ ਤੂੰ?
ਆਪਣਾ ਕੋਈ ਪਸ਼ੂ ਮਾੜਾ ਥੋੜਾ।
ਹੁਣ ਤੂੰ ਕੀ ਆਣਾ?
ਤੂੰ ਦੱਸ, ਮੈਂ ਤਾਂ ਦੱਸਤਾ ਨਾ, ਤੂੰ ਦੱਸ ਨਾ, ਮੈਂ ਨਹੀਂ, ਦੱਸ ਦੇ ਤੂੰ।
ਤੂੰ ਕਹਿ ਮੈਨੂੰ ਭਰਾਵਾਂ ਵਾਲੀ ਗੱਲ ਕਰ। ਨਹੀਂ ਨਹੀਂ, ਤੂੰ ਕਹਿ ਬਸ। ਮੈਂ ਤਾਂ ਤੈਨੂੰ 60 ਕਹਿਤਾ ਫਿਰ। ਕੀ ਆਣਾ ਤੁਸੀਂ, ਕੀ ਆਣੇ ਫਿਰ?
ਹੋਣੀ ਨਹੀਂ ਫਿਰ, ਮੈਂ ਤੈਨੂੰ ਦੱਸਤਾ,
ਕਿੰਨੇ ਕੁ ਦੀ ਆਣੇ ਯਾਰ?
ਇੱਕੋ ਹੀ ਕਹਿ ਦੇ।
ਇੱਕੋ ਹੀ
70 ਚੋਂ ਤੇਰਾ ਮਾਣ ਹੀ ਕਰੂੰਗਾ ਬਸ। ਜੇ ਤੈਨੂੰ ਪੁੱਗਦੀ ਹੈ ਥਣ ਵੇਖ ਲਾ, ਆ ਜਾ ਬਹਿ ਜਾ।
चल आज लस्सी पियोगे डबल भाई?
ਬਸ ਜੀ।
ਤੋਰ ਦੇਣਾ
नहीं नहीं तोड़ नहीं, रेट में जमेगा नहीं खोल के बेचारी।
62,000 ਨੂੰ ਕਰ ਦਈਏ?
ਨਹੀਂ ਨਹੀਂ
ਵੇਖ ਜੇ ਪੈਂਦਾ ਚਿੱਤ ਤਾਂ ਹੈਂ, ਬੂੰਦ ਬੂੰਦ ਥਣ ਵੇਖ ਦਿੰਦੇ ਆ ਫੇਰ।
ਨਹੀਂ ਨਹੀਂ ਨਹੀਂ, ਮੈਂ ਤੈਨੂੰ ਦੱਸਿਆ ਬਸ ਮਾੜਾ
ਉਹ ਫਿਰ ਨੇੜੇ ਲਾਲਾ ਸੌਦਾ ਕਿ ਵੇਚਣੀਆਂ ਤਾਂ।
ਵਿਕੇ ਨਾ ਵਿਕੇ ਯਾਰ, ਆਪਾਂ ਨੂੰ ਕੋਈ ਵੇਚਣ ਦੀ ਚੱਸ ਹੈ ਨੀ ਗੀ, ਠੀਕ ਆ? ਆਪਾਂ ਕਿਹੜਾ ਕੋਈ ਗਰਜ ਮਾਰਨੀ, ਗਾਂ ਬਾਹਲੀ ਚੰਗੀ ਆ।
ਓਏ ਹਾਂ ਗੱਲ ਨਹੀਂ ਕਰ ਦਿੰਦੀ।
ਕੋਲੇ ਤਾਂ ਖੜ ਜਾ। ਮੈਂ ਕੋਲੇ ਖੜਾ ਹੀ ਆ, ਮੈਂ
ਖੜ ਗਏ, ਖੜ ਗਏ, ਖੜ ਗਏ, ਖੜ ਗਏ।
ਇਧਰ ਕਿਧਰ ਹੈ ਉਹ?
ਖੜਾ, ਬੰਦਾ ਆਪਣਾ ਹੀ ਆ, ਕੋਲੇ ਖੜਾ।
ਆਪ ਖੜਾ ਖੜਾ ਖੜਾ।
ਜਿਹੜਾ ਬੰਦਾ ਸੌਦਾ ਕਰਦਾ ਉਹ ਤਾਂ ਕੋਲੇ ਖੜਾ। ਮੈਂ ਕੋਲੇ ਖੜਾ ਹੀ ਆ।
ਬੋਲੋ ਬੋਲੋ।
70
ਉਹ ਚਾਚਾ ਬੋਲ ਯਾਰ, ਉਹ ਮੇਰੀ ਐ।
ਤੈਨੂੰ ਕਹਿਤਾ 70 ਚੋਂ ਮਾਨ ਕਰ ਦਿਆਂਗੇ।
ਬਸ 70 ਚੋਂ
ਉਹ ਮਾਣ ਤਾਂ ਕਰ ਦਿਆਂਗੇ, ਤੂੰ ਮੈਨੂੰ ਜਾਇਜ਼ ਗੱਲ ਬੱਲੇ ਸੌਦਾ ਤਾਂ ਕਰ ਲੈ, ਫਿਰ ਮਾਣ ਕਰਦੀ ਸਾਡਾ ਜਿਹੜਾ ਕਰਨਾ ਤੂੰ, ਫੇਰ ਕਰ ਦੇ।
ਬਗਾ ਦਾ ਬੋਲ, ਤੂੰ ਬੋਲ।
ਐ ਮੰਗ ਵੀ ਐ ਲੈਣਾ।
ਬਾਈ ਜੀ, ਮੈਂ ਤਾਂ ਤੈਨੂੰ ਕਹਿਦਾ ਫਿਰ 62,000 ਦੀ ਗਾਂ ਕਰ ਦੇਣਾ ਸਿੱਧੀ, 2000 ਦਲਾਲੀ ਚੱਕਾਂਗੇ ਵਿੱਚੋਂ।
ਨਹੀਂ ਦਿੰਦੇ 62 ਨਹੀਂ।
ਫਿਰ ਕਿੰਨੇ ਦੀ?
ਨਾ ਨਾ,
ਫਿਰ ਤੂੰ ਵੀ ਕਹਿ ਦੇ ਮੈਨੂੰ, ਕਹਿ ਦੇ ਭਰਾਵਾਂ ਵਾਲੀ ਗੱਲ।
70 70 ਦੀ ਬਸ, 70 ਦੀ।
ਨਹੀਂ ਐ, ਨਹੀਂ ਐ।
ਹੋਰ ਹਾਂ,
70 ਚੋਂ ਤੇਰਾ ਮਾਣ ਕਰਾਂਗੇ ਦਲਾਲੀ ਵਾਲਾ, ਹੋਰ ਕੋਈ ਨਹੀਂ ਹੋਣਾ ਇੱਥੋਂ ਉੱਤੇ।
ਬੱਚੀ ਦੀ ਕਮੀ ਹੈ ਨਹੀਂ ਕੋਈ ਬਈ ਯਾਰ, ਬੈਠ ਦੇਖ ਤੂੰ।
63,000 ਨੂੰ ਕਰ ਦਈਏ।
ਨਹੀਂ
ਫਿਰ ਕੀ ਆਣਾ ਲਾਸਟ ਕੀ ਆ ਯਾਰ?
ਨਹੀਂ, ਠੰਡੀ ਸੀ ਤੈਨੂੰ ਯਾਰ, ਬੱਚੀ ਕੋਈ ਚੰਗੀ ਬੱਚੀ ਹੈ ਭੈਣ ਐ ਕੋਈ
ਠੰਡੀ ਸੀਲ ਤਾਂ ਦੇਖ ਲਈ। ਹਾਂ ਜਾਂ ਨਾ, ਹਾਂ ਜਾਂ ਨਾ ਕੀ ਆ? ਹਾਂ ਜਾਂ ਨਾ, ਹਾਂ ਨਾ ਕਹਦੇ, ਹਾਂ ਨਾ ਕਹਦੇ ਜਮਾ ਇੱਕ ਵਾਰੀ ਯਾਰ ਬਸ।
ਦੱਸ ਤਾਂ ਦਿੱਤਾ ਦੱਸ ਤਾਂ ਤੈਨੂੰ
ਮੈਂ ਕਿਹਾ 100 ਨਾ ਛੱਡੀ ਮੁੜ ਕੇ।
ਰੰਗ ਫਰਕ ਹੀ ਆ, ਜਿਵੇਂ ਮਰਜ਼ੀ ਬੈਠਾ ਰਹੀਂ,
ਕਹਿ ਤਾਂ ਤੈਨੂੰ ਫਿਰ
ਓ ਯਾਰ ਦਿਸ, ਓਹੋ, ਉਹ ਕਿਸੇ ਨੇ ਤੈਨੂੰ ਗਾਂ ਮਾੜੀ ਕਿਹਾ ਕੋਈ?
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਉਹ ਮਾੜੀ ਨਹੀਂ ਕਿ ਮੈਂ ਉਹ ਕਹਿੰਦਾ ਮੈਂ ਬਾਹਲੀ ਠੰਡੀ ਆ, ਬਾਹਲੀ ਠੰਡੀ ਆ।
ਫਿਰ ਤੈਨੂੰ ਕੋਈ ਗਾਂ ਦੀ ਕੋਈ ਚੀਜ਼ ਨਿੰਦੀ ਆ? ਤੂੰ ਫਿਰ ਮੈਨੂੰ ਨਵੇੜ
1000 ਛੱਡ ਦਾਂਗੇ ਬਸ, ਬੋਲ ਜਾ।
ਉਹ ਤੇਰਾ ਮਾਣ ਹੀ ਆ, ਕਿਸੇ ਨੂੰ ਨਹੀਂ ਆਖਿਆ ਹਜੇ ਤਾਈਂ।
ਹਾਂ
63 ਦੀ ਕਰ ਦੇਣਾ, 63
ਹੈਂ?
ਨਹੀਂ ਨਹੀਂ ਨਹੀਂ, ਨਾ
ਦੀ ਕਰ।
ਨਾ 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 ਨਾ, ਮਤਲਬ ਹੀ ਨਹੀਂ।
ਨਾ, ਤਰੇੜ ਦੀ
ਕਿਹੜਾ ਪਿੰਡ, ਕਿਹੜਾ ਤੇਰਾ?
ਗਿੱਦੜਵਾ।
ਗਿੱਦੜਵਾ ਪਿੰਡ ਹੈ, ਗਿੱਦੜਵਾ। ਬੱਚੀ ਕਮੀ ਹੈ ਨਹੀਂ ਬਈ ਯਾਰ, ਜੇ ਕਮੀ ਹੁੰਦੀ ਤਾਂ ਆਪਾਂ ਫੜਾ ਦਿੰਦੇ ਤੈਨੂੰ ਵੀ ਲੈ ਜਾ ਯਾਰ।
ਬਾਈ ਯਾਰ ਮੇਰੀ ਤੈਨੂੰ ਕਿਸੇ ਨੇ ਕਮੀ ਕਿਹਾ ਵੱਛੀ ਚ ਯਾਰ?
ਹਾਂ
ਤੂੰ ਦੱਸ, ਤੈਨੂੰ ਕਿਸੇ ਨੇ ਨਿੰਦੀ ਵੀ ਇਹਦਾ ਰੰਗ ਕਾਲਾ ਬਾਈ, ਇਹ ਐ ਆ, ਇਹ ਉਹ ਐ?
ਨਹੀਂ ਨਹੀਂ, ਨਿੰਦਣ ਵਾਲੀ ਚੀਜ਼ ਹੀ ਨਹੀਂ
ਬਸ ਫਿਰ
ਹਾਂ,
ਬਾਈ।
ਗਾ
ਮਾੜਾ ਜਿਹਾ ਸੱਟ ਨਾ ਮਾਰ ਦੇ ਗਾਂ ਦੇ, ਸੱਟ ਨਾ ਮਾਰ ਦੇ।
ਓ ਭਰਾਵਾ
ਬੋਲੀ ਬੋਲੀ ਕਰਾਂ
ਕਹਿ ਤਾਂ ਮੈਂ ਤੈਨੂੰ, ਬੋਲ ਤੂੰ ਬੋਲ।
ਚਾ 63.5 ਦੀ ਕਰ ਦੇਣਾ।
ਨਹੀਂ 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 ਨਹੀਂ, ਪੰਜਾਂ ਪੰਜਾਂ ਸੌ ਨਾਲ ਹੁੰਦੀ ਨਹੀਂ ਪਈ ਯਾਰ, ਤੈਨੂੰ
ਫੇਰ ਕਿੰਨੇ ਦੀ ਫਿਰ?
ਬਸ ਤੈਨੂੰ ਦੱਸਿਆ ਹੀ ਯਾਰ, ਤੇਰੇ ਤਾਂ ਮਾਣ ਹੀ ਹੋਊਗਾ, ਤੂੰ ਪਹਿਲੀ ਵਾਰ ਆਇਆ ਬਸ।
ਕਹਿ ਤਾਂ ਦਿੱਤਾ 1000 ਰੁਪਏ ਛੱਡ ਤੈਨੂੰ ਯਾਰ।
64 ਦੀ ਆ ਯਾਰ ਬਸ।
ਨਹੀਂ ਨਹੀਂ ਨਹੀਂ, ਚਾਹੁਣ
ਨਹੀਂ ਨਹੀਂ ਨਹੀਂ,
ਫਿਰ ਮੈਨੂੰ ਕਹਿ ਕੇ ਮੋੜੀ ਕੋ ਜੇ ਦੇਣੀ ਨਾ ਦੇਣੀ ਤੁਹਾਡੀ ਮਰਜ਼ੀ ਆ। ਐਂ ਕਹਦੇ ਵੀ ਜਾਂ ਤਾਂ ਥਣ ਲੈ ਲੈਂਦੇ, ਚੁੱਪ ਕਰ ਜੀ ਬਸ। ਇੱਕੇ ਵਾਰੀ ਕਹਦੇ ਲਾਸਟ।
ਬਸ ਤੈਨੂੰ ਦੱਸਤਾ 1000 ਰੁਪਏ ਮਾਣ, ਬਸ 1000 ਹੀ ਰਹੂਗਾ, ਬਾਹਲਾ ਨਹੀਂ ਹੋਣਾ, ਨਹੀਂ ਲੋੜ ਹੀ ਨਹੀਂ।
1000 2000 ਪਿੱਛੇ ਨਹੀਂ ਆਉਂਦੇ। ਉਹ ਹੈ ਨਾ ਰੱਸੇ ਤੜਾ।
ਉਹ ਪਹਿਲੀ ਵਾਰ ਆਏ ਤਾਂ ਤੇਰਾ ਮਾਣ ਕਰਿਆ।
ਉਹ ਫਿਰ ਐ ਮੁੱਲ ਵੀ ਨਹੀਂ ਸਾਡੇ ਵਾਂਗੂ ਲਾਇਆ ਕਿਸੇ ਨੇ ਤੈਨੂੰ।
ਹਾਂ, ਮੁੱਲ ਤਾਂ ਤੈਨੂੰ ਦੱਸੀ ਜਾਂਦਾ, ਉੱਤਰਦੀ ਦਾ 65 66 ਲਾਉਂਦੇ ਸੀ ਗੱਡੀ 'ਚ।
ਕੋਈ ਨਹੀਂ, ਮੁੱਲ ਤਾਂ ਲੱਗੀ ਜਾਂਦੇ ਆ।
ਹੁਣ ਕੀ ਆ ਨਾ ਤੂੰ, ਹੁਣ ਕੀ ਮਾਣ ਆ?
ਬਸ ਤੈਨੂੰ ਦੱਸਿਆ ਵਾ ਤੇਰਾ ਆਏ ਆਹੀ ਮਾਣ ਆ 1000 ਦਾ, ਇਦੋਂ ਉੱਤੇ ਹੋਣਾ ਨਹੀਂ।
ਸਹੀ ਹੈ, ਤੈਨੂੰ ਗਲਤ ਨਹੀਂ ਆਖਿਆ।
64 ਦੀ ਹੁੰਦੀ ਆ?
ਨਹੀਂ ਨਹੀਂ ਚਾਹੁੰਦਾ
ਨਹੀਂ ਹੁੰਦੀ,
ਜੇ ਤਾਂ 65,000 ਨੂੰ ਹੁੰਦੀ ਤਾਂ ਥਣ ਵਿਖਾ ਦੇ।
ਨਹੀਂ ਹੁੰਦੀ, ਨਹੀਂ ਹੁੰਦੀ।
ਨਹੀਂ।
ਹੈ ਵਿਖਾ ਦੇ। ਉਹ ਠੀਕ ਆ ਮੈਂ ਕਿਹਾ।
ਚੰਗੀ ਆ ਬੱਚੀ ਬਈ ਯਾਰ, ਚੰਗੀ ਆ, ਚੰਗੀ ਕਰਕੇ ਆਪਾਂ ਪੈਸੇ ਆਖੇ ਇਹਨਾਂ ਨੇ।
ਆਇਆ ਗੋਰੇ ਨਹੀਂ
1000 ਛੱਡ ਦਾਂਗੇ ਤੈਨੂੰ ਕਹਿ ਤਾ।
ਉਹ 1000 2000 ਰੁਪਏ
ਲੈ ਮੁੱਕ ਮਾਰ ਕੇ
ਲੈ ਲਿਆਉਣ ਵਾਸਤੇ ਲੈ ਦੱਸ।
ਵੇਚਣੀ ਆ, ਵੇਚਣ ਵਾਸਤੇ ਆਏ ਆ।
ਕਰਦੇ। ਨਹੀਂ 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 ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ,
ਨਹੀਂ ਤਿੰਨ ਘੱਟ ਨਹੀਂ। ਉਹ ਰਹਿਣ ਦੇ, ਰਹਿਣ। ਨਹੀਂ ਨਹੀਂ, ਤਿੰਨ ਘੱਟ ਨਹੀਂ।
ਉਹ ਨਹੀਂ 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 ਹੋਣੀ ਨਹੀਂ, ਹੋਣੀ ਨਹੀਂ ਬਾਈ, ਨਹੀਂ ਹੋਣੀ, ਨਾ ਭਕਾਈ ਕਰ, ਨਹੀਂ ਹੋਣੀ।
65 ਦੀ, 65 ਦੀ ਲੈ, 65 ਦੀ ਲੈ ਜਾਂਦੇ, 65 ਦੇ। ਚਲੋ ਬਾਈ ਚਲੋ ਬਾਈ ਯਾਰ
ਉਹ ਨਹੀਂ ਯਾਰ, ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਉਹ ਬਾਹਲੇ ਪੈਸੇ ਲੱਗੀ ਜਾਂਦੇ, ਉਹ ਬਾਹਲੇ ਲੱਗੀ ਜਾਂਦੇ ਤਾਇਆ, ਬਾਹਲੇ ਲੱਗਦੇ ਆ।
ਕੀ ਕਰਦਾ ਤੂੰ, ਕਿੰਨੇ ਦੀ ਕਰਦਾ?
ਤਾਂ ਰਹਿਣ ਦੇ ਯਾਰ।
ਬਾਈ ਜਾਂਦਾ ਉਹ ਆਂਦਾ 65,000 ਰੁਪਈਆ ਲੈ, ਮੈਂ ਯਾਰ ਸਟਾਰਟ ਤੇ ਦੇਖੋ ਤਾਂ ਫੇਰ ਭੈਣ ਦੀ ਬੁੱਢੀ ਹੋਰ।
ਹਾਂ, ਜਾ ਵੇਖ ਯਾਰ, ਵੇਖ।
ਓਏ
ਨਹੀਂ, ਉਹ ਲੜਦਾ ਸੀ ਤੜਕੇ।
ਆ ਜਾ ਯਾਰ, ਭਗਾਈ ਆਪ ਤਾਂ ਛਾਵੇਂ ਬਹਿ ਜਾਣਾ, ਕੋਲੇ ਵੀ ਨਹੀਂ ਖੜਦਾ ਮੁੜ ਕੇ ਹੱਥ ਸਾ।
ਇੱਕ ਮਿੰਟ, ਮੈਂ ਤੈਨੂੰ ਹੋਰ ਦੱਸ ਦਿੰਨਾ, ਇੱਕ ਬੇਖੋਲ ਨਹੀਂ ਖੜ ਜਾ। ਦਲਾਲੀ 1000 ਹੀ ਦੇਵਊਗੀ ਇਹਦੇ ਚੋਂ।
ਕਿਉਂ ਭਾਈ, ਕਿੰਨੇ ਦੀ ਦਲਾਲੀ ਦੀ ਗੱਲ ਕੀਤੀ ਆ?
ਹਾਂ, ਦਲਾਲ ਕੀਤੀ ਤੂੰ ਦੋ ਦੀ ਉੱਤੇ ਹੁੰਦੀ ਫੇਰ ਦਿੰਦਾ ਨਹੀਂ 1000।
ਉਹ ਨਹੀਂ, ਤੂੰ ਛੱਡ ਭਰਾ ਇਹੋ ਜੀ ਡਾਕਟਰੀ, ਤੂੰ ਤਿੰਨ ਨਾ ਮੰਗ ਲਈ ਦੇਤੀ ਤੂੰ ਤਿੰਨ ਨਾ, ਬਸ ਸਹੀ ਯਾਰ।
ਚੱਲ ਹਾਂ, ਰਹਿਣ ਦੇ।
ਹਾਂ, ਐਡੀ ਦਾ ਉਹ ਰਹਿਣ ਦੇ ਬਾਈ, ਸਾਨੂੰ ਵੀ ਨਹੀਂ ਇਹੋ ਜੀ ਗਰਜ। ਤੂੰ ਬਾਗ
ਲੈ ਜਾਣ ਦੇ, ਉਹ ਨਹੀਂ ਦੇਣੀ ਨਹੀਂ ਗਾ।
ਉਹ ਚੱਲ ਜਮਾ ਨਾ ਦੇ ਯਾਰ, ਇਹ ਇਸੇ ਦੇ ਬੈਠੇ ਅਸੀਂ ਹੋਰ।
ਰਹਿਣ ਦੇ, ਮੈਂ ਕਰਤੀ ਰੱਖੀ ਫਿਰ। ਕੀ ਹਾਲ ਆ ਬਾਈ?
ਹਾਂ,
ਚੱਲ ਚੱਲ, ਰਹਿਣ ਦੀ, ਦੋ ਚੌੜੀ ਲੈ
ਜੋੜੀ
ਲੈ ਜਾਂਗੇ, ਕੋਈ ਨਹੀਂ।
ਆ ਜਾ, ਆ ਜਾ। ਉਹ ਗੱਤੇ ਲੈ ਗਿਆ ਸਿੰਘ ਵਾਲਾ ਲੈ ਗਿਆ?
ਲੈ ਗਿਆ ਨਾ।
ਨਹੀਂ ਲੈ ਕੇ ਨਹੀਂ।
ਕਿੰਨੇ ਦਾ?
ਹਾਂ,
ਹਾਂ
हो गया, हटाओ, कहो गोल बान्ह।
ਹੈ
तुम्हारी।
ਹਮਾਰੇ ਲਈ।
ਕਿਵੇਂ ਯਕੀਨ ਆਊਗਾ ਬਾਈ? 59,000 ਦਾ ਸੌਦਾ ਹੋਇਆ ਕੱਲ।
5 हो गया, पठे पादू।
ਹਾਂ, ਕੀ ਕਰਾਂ ਬੋਲ ਹੈ?
उधर बात निकाल हो गया, उधर छा आ जाएगा।
ਤੂੰ ਆਪਾਂ ਨੂੰ ਤਾਂ ਦਿੰਦਾ ਸੀ ਤੇ ਗਾਹਕ ਹੀ ਦੋ ਲੱਗ ਗਿਆ ਕੇ।
का?
ਇੱਕ ਮੁੜ ਕੇ ਗਿਆ। ਠੀਕ ਹੈ।